ਐਵੇਂ ਰੁੱਸਿਆ ਨਾ ਕਰ ਮੇਰੀ ਜਾਨ ਸੱਜਣਾ, ਇੱਕ ਦਿਨ ਛੱਡ ਜਾਣਾ ਇਹ ਜਹਾਨ ਸੱਜਣਾ। ਨਹੀਂ, ਜਿਹੜੇ ਪਹਿਲੇ ਬੰਦੇ ਸੀ ਉਹ ਸਾਡੇ ਨਾਲ ਰੁੱਸ ਗਏ ਸੀ। ਇੱਥੋਂ ਦਾ ਕੌਂਸਲਰ ਪਹਿਲੇ ਕਹਿੰਦਾ ਸੀ ਇਹ ਤੇ ਕਲੋਨੀ ਪਾਸ ਹੀ ਨਹੀਂ ਹੈ, ਤੇ ਫਿਰ ਅਸੀਂ ਕਾਹਦੇ ਵਾਸਤੇ ਇੱਥੇ ਬੈਠੇ ਆ ਭੈਣੋ? ਬੱਚੇ ਲੈ ਕੇ ਬੈਠੇ ਆ, ਫੌਜ ਚੋਂ ਆਏ ਆ, ਨੌਕਰੀਆਂ ਕੀਤੀਆਂ ਹੈ, ਛਾਤੀ ਚਾਹੀਏ ਫੌਜ ਦੇ ਅੱਗੇ। ਮਾਂ ਨੇ ਤੇ ਮਰਨ ਨੂੰ ਭੇਜਿਆ ਸੀ, ਬਚ ਕੇ ਆ ਗਏ। ਹੁਣ ਸਾਹਮਣਾ ਤੁਸੀਂ ਸਾਨੂੰ। ਆਪਣਾ ਹੋਵੇ ਤੇ ਦੁੱਖ ਸੁੱਖ ਵੰਡਦਾ ਤੁਹਾਡੇ ਵਰਗਾ। ਕਿਸੇ ਗੈਰ ਉੱਤੇ ਕਰੀਏ ਨਾ ਮਾਣ ਸੱਜਣਾ, ਕਿਸੇ ਗੈਰ ਉੱਪਰ। ਉਹ ਭੱਜ ਗਏ ਜਿਨ੍ਹਾਂ ਦੇ ਉੱਪਰ ਮਾਣ ਕਰਦੇ ਸੀ। ਅੱਜ ਮਾਣ ਕਰਨ ਵਾਲਾ ਮੇਰੇ ਕੋਲ ਮੇਰਾ ਐਮਐਲਏ ਜਸਵੀਰ ਸਿੰਘ ਜੀ ਬੈਠੇ ਹੋਏ ਆ। ਸਾਡੀਆਂ ਗਲੀਆਂ ਬੜੀਆਂ ਖਰਾਬ ਜੇ, ਸਾਡਾ ਸੀਵਰੇਜ ਬਹੁਤ ਖਰਾਬ ਜੇ। ਜਦੋਂ ਜਸਵੀਰ ਸਾਹਿਬ ਜੀ ਨੇ ਇਸ ਗਲੀ ਵਾਸਤੇ ਲੁੱਕ ਪਾਉਣ ਦਾ ਆਰਡਰ ਪਾਸ ਕੀਤਾ, ਬੜੀ ਭੱਜ ਨੱਸ ਹੋਈ, ਰਸਤੇ ਦਿਖਾਏ ਗਏ, ਉਹ ਗੱਡੀਆਂ ਨਹੀਂ ਅੰਦਰ ਆਉਂਦੀਆਂ ਸੀ ਲੁੱਕ ਵਾਲੀਆਂ। ਇਹਨਾਂ ਨੂੰ ਬੇਨਤੀ ਕੀਤੀ ਗਈ, ਇਹਨਾਂ ਦੇ ਭਰਾ ਜੀ ਨੂੰ ਬੇਨਤੀ ਕੀਤੀ ਗਈ, ਇਹਨਾਂ ਨੇ ਆਪ ਚੰਡੀਗੜ੍ਹ ਜਾ ਕੇ ਉਸ ਟੈਂਡਰ ਨੂੰ, ਉਸ ਠੇਕੇ ਨੂੰ ਲੌਕਿੰਗ ਟਾਇਲਾਂ ਦੇ ਵਿੱਚ ਚੇਂਜ ਕਰਾਇਆ, ਜਿਹਦੇ ਚ ਅਸੀਂ ਬੜੇ ਪਿਆਰ ਦੇ ਨਾਲ ਰੋਡ ਦੇ ਉੱਪਰ ਘੁੰਮਦੇ ਹਾਂ। ਜਸਵੀਰ ਸਾਹਿਬ ਵਾਸਤੇ ਤਾੜੀਆਂ ਇੱਕ ਵਾਰ ਫਿਰ ਹੋ ਜਾਏ।
ਮੇਰੇ ਸਾਰੇ ਆਪਣੇ ਪਰਿਵਾਰ, ਕਿਉਂਕਿ ਮੇਰਾ ਘਰ ਵੀ ਇੱਥੇ ਹੈ ਤੇ ਤੁਸੀਂ ਮੇਰਾ ਪਰਿਵਾਰ ਹੋ।
ਬੱਚੇ
ਇਸ ਕਰਕੇ ਮੈਂ ਸਾਰਾ, ਕੋਈ ਵੱਡਾ ਹੈ, ਕੋਈ ਛੋਟਾ ਹੈ, ਕੋਈ ਮੇਰੇ ਬਜ਼ੁਰਗ ਆ, ਮੇਰੇ ਵੀਰ ਆ, ਮੇਰੀਆਂ ਭੈਣਾਂ, ਮਾਤਾਵਾਂ ਬੈਠੀਆਂ, ਬੱਚੀਆਂ ਬੈਠੀਆਂ, ਪ੍ਰਬੰਧਕ ਕਮੇਟੀ ਤੇ ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਇੰਨਾ ਮਾਨ ਸਨਮਾਨ ਤੇ ਪਿਆਰ ਬਖਸ਼ਿਆ, ਕਿਉਂਕਿ ਜਿੱਦਾਂ ਬੇਦੀ ਸਾਹਿਬ ਨੇ ਕਿਹਾ ਕਿ ਅੱਜ ਵੂਮੈਨਸ ਡੇ ਆ ਤੇ ਸਾਰਿਆਂ ਨੂੰ ਵਧਾਈਆਂ ਦਿੱਤੀਆਂ, ਤੇ ਮੈਂ ਤੇ ਇਹੀ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਵੂਮਨ ਤੋਂ ਬਿਨਾਂ ਕੋਈ ਵੀ ਦਿਨ ਨਹੀਂ ਹੁੰਦਾ, ਕਿਉਂਕਿ ਵੂਮਨ ਇੱਕ ਮਾਂ ਵੀ ਹੈ, ਇੱਕ ਪਤਨੀ ਵੀ ਹੈ, ਇੱਕ ਭੈਣ ਵੀ ਹੈ, ਇੱਕ ਬੇਟੀ ਵੀ ਹੈ। ਸੋ ਸਮੁੱਚੇ ਜੇ ਵੂਮਨ ਨੂੰ ਇਹਦੇ ਚੋਂ ਦਰਕਿਨਾਰ ਕਰਦੇ ਆ ਤੇ ਸਾਡਾ ਜਿਹੜਾ ਜੀਵਨ ਆ ਉਹ ਸੰਭਵ ਨਹੀਂ।
ਕੁਦਰਤ ਦੀ ਉਤਪਤੀ ਨਹੀਂ। ਸੋ ਇਸ ਕਰਕੇ ਹਰ ਜਿਹੜਾ ਦਿਨ ਆ, ਉਹ ਹਰ ਜਗ੍ਹਾ ਹੀ, ਹਰ ਦਿਨ ਹੀ ਵੂਮਨ ਦਾ। ਇਸ ਕਰਕੇ ਸਾਨੂੰ ਮਾਨ ਸਤਿਕਾਰ ਦੇਣਾ ਬਣਦਾ। ਸੋ ਸਾਡੇ ਗ੍ਰੰਥਾਂ ਵਿੱਚ ਵੀ ਲਿਖਿਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਸਾਨ। ਸੋ ਇਸ ਕਰਕੇ ਕੋਈ ਵੀ ਦਿਨ ਜਿਹੜਾ ਉਹ ਵੂਮਨ ਤੋਂ ਬਿਨਾਂ ਨਹੀਂ, ਹਰ ਦਿਨ ਸਪੈਸ਼ਲ ਡੇ ਵੂਮਨ ਦਾ ਹੀ ਆ। ਸੋ ਇਸ ਕਰਕੇ ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਵਧਾਈ ਦਿੰਦਾ। ਦੂਜੀ ਗੱਲ ਕਰਦਾ ਹਾਂ ਕਿ ਇਹ ਮੇਰੀ ਆਪਣੀ ਕਲੋਨੀ ਹੈ, ਜਿੱਥੇ ਮੇਰੀ ਆਪਣੀ ਰਿਹਾਇਸ਼ ਹੈ, ਤੇ ਮੈਂ ਕੋਈ ਵੀ ਕੰਮ, ਕਿਉਂਕਿ ਸੂਬੇਦਾਰ ਸਾਹਿਬ ਬੈਠੇ ਨੇ, ਕਾਫੀ ਮੇਰੇ ਖਿਆਲ ਨਾਲ ਮੈਂ ਉਦੋਂ ਡਾਕਟਰ ਸੀ, ਸੇਵਾ ਕਰਦਾ ਸੀ ਐਜ਼ ਏ ਡਾਕਟਰ ਪ੍ਰੋਫੈਸ਼ਨ 'ਚ, ਆਉਣਾ ਜਾਣਾ ਮੇਰਾ ਲੱਗਿਆ ਰਹਿੰਦਾ ਸੀ, ਆਉਂਦਾ ਮਿਲਣਾ ਇਹਨਾਂ ਨੂੰ, ਜੱਜੀ ਨੂੰ ਮਿਲਣਾ, ਬੇਦੀ ਸਾਹਿਬ ਨਾਲ ਮੇਲ ਮਿਲਾਪ ਹੁੰਦੇ ਸੀ। ਸੋ ਕਾਫੀ ਜਿਹੜੇ ਮੇਰੇ ਪਤਵੰਤੇ ਸੱਜਣ ਆ ਬੈਠੇ ਨੇ, ਇਹਨਾਂ ਨੂੰ ਮਿਲਦੇ ਗਿਲਦੇ ਰਹਿੰਦੇ ਨੇ। ਇਹ ਉਹਨਾਂ ਚੋਂ ਹੀ ਚਲੋ ਮੈਨੂੰ ਉਸੇ ਸੇਵਾ ਤੋਂ ਤੁਸੀਂ ਮੈਨੂੰ ਐਮਐਲਏ ਦੀ ਸੇਵਾ ਬਖਸ਼ੀ, ਤੁਸੀਂ ਬਣਾਇਆ, ਤੁਹਾਡੀਆਂ ਵੋਟਾਂ ਨਾਲ ਮੈਂ ਐਮਐਲਏ ਬਣਿਆ। ਤੇ ਮੇਰਾ ਵੀ ਫਰਜ਼ ਬਣਦਾ ਹੈ ਕਿ ਜਦ ਤੁਸੀਂ ਮੈਨੂੰ ਇੰਨਾ ਮਾਣ ਸਤਿਕਾਰ ਤੇ ਪਿਆਰ ਬਖਸ਼ਿਆ ਤੇ ਮੈਂ ਵੀ ਉਹਦੇ ਇਵਜ਼ ਵਜੋਂ ਉਹਦਾ ਕਰਜ਼ ਲਾਹੁਣ ਵਾਸਤੇ ਕੁਛ ਨਾ ਕੁਛ ਇਸ ਕਲੋਨੀ ਵਾਸਤੇ ਕਰਾਂ। ਸੋ ਮੈਂ ਇਹਨਾਂ ਗੱਲਾਂ ਨੂੰ ਵੇਖਦਾ ਹੋਇਆ, ਜਿਹੜੀ ਜਿਹੜੀਆਂ ਗੱਲਾਂ ਵੀ ਮੈਨੂੰ ਪ੍ਰਧਾਨ ਸਾਹਿਬ ਨੇ ਕਹੀਆਂ, ਜੱਜੀ ਹੋਣਾਂ, ਰਿੰਕੂ ਵੀਰ ਨੇ, ਮੇਰੇ ਪੁਰਾਣੇ ਸਾਥੀ ਮੈਡਮ ਪੂਜਾ, ਉਹ ਵੀ ਇੱਥੇ ਕਲੋਨੀ ਦੇ ਰਹਿਣ ਵਾਲੇ ਆ। ਸੋ ਪ੍ਰਧਾਨ ਜੀ ਹੋਣਾਂ, ਜਿੰਨੀਆਂ ਵੀ ਮੈਨੂੰ ਕਹੀਆਂ ਡਿਮਾਂਡਾਂ, ਉਹਨਾਂ ਚੋਂ ਤਕਰੀਬਨ ਜ਼ਿਆਦਾ ਨਹੀਂ ਤਾਂ ਪਚਾਨਵੇਂ ਪਰਸੈਂਟ ਜਿਹੜੀਆਂ ਆਪਾਂ ਪੂਰੀਆਂ ਕਰ ਚੁੱਕੇ ਆ। ਸੋ ਜਿਹੜੀਆਂ ਇੱਕ ਦੋ ਰਹਿ ਗਈਆਂ, ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਪੂਰੀਆਂ ਕਰਾਂਗੇ, ਕਿਉਂਕਿ ਇੱਕ ਇੱਕ ਕਰਕੇ ਸਾਰੀਆਂ ਜਿਹੜੀਆਂ ਡਿਮਾਂਡਾਂ ਉਹ ਪੂਰੀਆਂ ਕਰਾਂਗਾ। ਜਿਹੜੀਆਂ ਵੀ ਰਹਿ ਗਈਆਂ, ਚਾਹੇ ਉਹ ਐਂਟਰੀ ਪੁਆਇੰਟ ਤੇ ਥੋੜੀ ਜਿਹੀ ਸੜਕ ਖਰਾਬ ਹੈ, ਮੈਂ ਆਉਂਦਿਆਂ ਇੱਕੋ ਹੀ ਗੱਲ ਕਹੀ ਵੀ ਜੇ ਸਾਰੀ ਕਲੋਨੀ ਐਡੀ ਵਧੀਆ ਬਣ ਗਈ ਹੈ ਤੇ ਉਹ ਸੜਕ ਕਿਉਂ ਨਹੀਂ ਬਣੀ। ਸੋ ਇਹ ਇਹ ਵੀ ਤੁਹਾਨੂੰ ਦੱਸਦਾ ਕਿ ਉਹ ਰਿਪੇਅਰ ਨਹੀਂ, ਉਹ ਵੀ ਨਵੀਂ ਬਣਾ ਦਿਆਂਗੇ, ਉਹਦੇ ਵਾਸਤੇ ਸਪੈਸ਼ਲ ਫੰਡ ਵੀ ਕਰ ਦਿਆਂਗੇ। ਇੱਕ ਗਲੀ ਜਿਹੜੀ ਬੇਦੀ ਸਾਹਿਬ ਕਹਿ ਰਹੇ ਕਿ ਮੇਰੀ ਰਹਿ ਗਈ, ਭੈਣ ਜੀ ਆਏ ਸੀ ਕਿ ਸਾਡੀ ਗਲੀ ਰਹਿ ਗਈ, ਦਸ ਬਾਰਾਂ ਘਰ ਆ। ਮੈਂ ਤੁਹਾਨੂੰ ਸ਼ੋਰਟੀ ਦਿੰਦਾ ਕਿ ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤਕਰੀਬਨ ਕੁਝ ਹੀ ਦਿਨਾਂ 'ਚ ਜਿਹੜੀ ਉਹ ਤੁਹਾਡੀ ਗਲੀ ਬਣ ਕੇ ਤਿਆਰ ਹੋ ਜਾਏਗੀ। ਮੈਂ ਆਪ ਵੀ ਗੇੜਾ ਮਾਰੂੰਗਾ ਉੱਥੇ, ਤੁਸੀਂ ਆਪ ਹੀ ਦੱਸਿਓ ਕਿ ਠੀਕ ਹੈ, ਆਪਾਂ ਜੋ ਕਿਹਾ ਸੀ ਉਹ ਕਰਕੇ ਵਿਖਾਇਆ। ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਬਾਕੀ ਜਿਹੜੀਆਂ ਤੁਹਾਡੀਆਂ ਪ੍ਰੋਬਲਮ, ਤੁਸੀਂ ਕਿਹਾ ਕਿ ਟਰਾਂਸਫਾਰਮਰ, ਦਸ ਕੁ ਦਿਨ ਪਹਿਲਾਂ ਗੁਰਦੇਵ ਸਿੰਘ ਜੱਜੀ ਤੇ ਰਿੰਕੂ ਪ੍ਰਧਾਨ ਤੇ ਇੱਕ ਦੋ ਜਣੇ ਹੋਰ ਮੇਰੇ ਘਰੇ ਗਏ ਤੇ ਕਹਿਣ ਲੱਗੇ ਵੀ ਸਾਨੂੰ ਟਰਾਂਸਫਾਰਮਰ ਦੀ ਦਿੱਕਤ ਆ ਰਹੀ ਹੈ, ਅੱਗੇ ਗਰਮੀਆਂ ਦੇ ਦਿਨ ਆ ਰਹੇ। ਤੇ ਮੈਂ ਐਕਸੀਅਨ ਸਾਹਿਬ ਨੂੰ ਫੋਨ ਮਾਰ ਕੇ ਉਦੋਂ ਹੀ ਕਿਹਾ ਕਿ ਐਸਟੀਮੇਟ ਬਣਾ ਕੇ ਦਿਓ ਤੇ ਆਪਾਂ ਆਉਣ ਵਾਲੇ ਆ ਮਾਰਚ ਮਹੀਨੇ ਦੇ ਵਿੱਚ ਵਿੱਚ ਜਿਹੜਾ ਉਹ ਟਰਾਂਸਫਾਰਮਰ ਲਾਵਾਂਗੇ। ਸੋ ਐਸਟੀਮੇਟ ਤਿਆਰ ਆ, ਟਰਾਂਸਫਾਰਮਰ ਪਾਸ ਵੀ ਹੋ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਉਹ ਏਰੀਆ ਜਗ੍ਹਾ ਦੇ ਦਿਓ ਕਿੱਥੇ ਲਾਉਣਾ, ਟਰਾਂਸਫਾਰਮਰ ਤੁਹਾਡਾ ਲੱਗ ਜੂਗਾ, ਪਾਸ ਹੋ ਚੁੱਕਾ ਹੈ। ਸੋ ਜਿਹੜੀਆਂ ਇੱਕ ਦੋ ਪ੍ਰੋਬਲਮ ਹੋਰ ਵੀ ਰਹਿ ਗਈਆਂ, ਉਹ ਲਿਖਤੀ ਰੂਪ ਦੇ ਵਿੱਚ ਮੈਨੂੰ ਇਹਨਾਂ ਦਿੱਤੀਆਂ ਹੋਈਆਂ, ਉਹ ਸਾਰੀਆਂ ਤੇ ਗੌਰ ਚੱਲਦਾ ਪਿਆ, ਵਿਚਾਰ ਚੱਲਦਾ ਪਿਆ। ਤੇ ਮੈਂ ਤੁਹਾਨੂੰ ਇਹੀ ਦੱਸੂੰਗਾ ਕਿ ਇੱਕ ਇੱਕ ਕਰਕੇ ਤੁਹਾਡੀ ਸਾਰੀਆਂ ਪ੍ਰੋਬਲਮ ਜਿਹੜੀ ਸੋਲਵ ਹੋ ਗਈ। ਹੁਣ ਤਾਂ ਜੋ ਪਹਿਲਾਂ ਆਈਦਾ ਸੀ ਅੱਜ ਤੋਂ ਚਾਰ ਸਾਲ ਪੰਜ ਸਾਲ ਪਹਿਲਾਂ, ਉਬੜ ਖਾਬੜੀ ਸੜਕ, ਕੋਈ ਅੱਧੀ ਪੁੱਟੀ, ਸੀਵਰ ਪਿਆ, ਕੋਈ ਨਹੀਂ ਪਿਆ, ਤੇ ਜਾਂਦਿਆਂ ਜਾਂਦਿਆਂ ਵੀਹਾਂ ਜਾਣਿਆਂ ਦੇ ਵੀ ਧੂੜ ਘੱਟਾ ਪੈ ਕੇ ਕੱਪੜੇ ਖਰਾਬ ਹੁੰਦੇ ਸੀ, ਤੇ ਹੁਣ ਜਦੋਂ ਵੱਜਦਾ ਤੇ ਐਂ ਲੱਗਦਾ ਜਿਵੇਂ ਆਪਾਂ ਚੰਡੀਗੜ੍ਹ ਆ ਗਏ ਹੁੰਦੇ ਆ, ਕਿਉਂਕਿ ਚੰਡੀਗੜ੍ਹ ਵਰਗੀਆਂ ਸੜਕਾਂ ਜਿਹੜੀਆਂ ਤੁਹਾਨੂੰ ਬਣਾ ਕੇ ਦਿੱਤੀਆਂ।